ਕਬੱਡੀ ਦਾ Match. ਬੱਲੇ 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 ਬੱਲੇ, ਬਹੁਤ ਸੋਹਣਾ ਜੱਫਾ ਲੱਗਿਆ। ਲਓ ਜੀ, ਭਾਗੀ ਬਾਂਦਰ ਦੀ ਰੇਡ ਹੈ ਤਲਵੰਡੀ ਸਾਬੋ ਤੇ। ਬਹੁਤ ਸੋਹਣੇ ਮੁਕਾਬਲੇ ਚੱਲ ਰਹੇ ਆ Talwandi block ਦੇ, Kheda vatan punjab dia. ਬਹੁਤ ਵਧੀਆ ਉਪਰਾਲਾ ਗੌਰਮੈਂਟ ਵੱਲੋਂ, ਕਿਉਂਕਿ ਜਾਫੀ ਲਾਈਨ ਕੱਟ ਕਰ ਗਿਆ ਸੀ, ਇਸ ਕਰਕੇ ਪੁਆਇੰਟ ਹੈ ਜਿਹੜਾ ਰੇਡਰ ਨੂੰ ਮਿਲਿਆ। ਰੇਡ ਤਲਵੰਡੀ ਦੀ। ਗੱਲ ਕਰ ਰਹੇ ਸੀ ਕਿ ਗੌਰਮੈਂਟ ਦਾ ਬਹੁਤ ਵਧੀਆ ਉਪਰਾਲਾ, ਜਿਹੜੇ ਬੱਚੇ ਸਕੂਲ ਚੋਂ ਹਟ ਜਾਂਦੇ ਆ ਆਫਟਰ ਪਲੱਸ 2, ਤਾਂ ਉਹਨਾਂ ਲਈ ਕੋਈ ਖੇਡ ਦੀ ਬਹੁਤ ਹੀ ਵਧੀਆ ਸਾਧਨ ਨਹੀਂ ਰਹਿੰਦੇ ਗੇ ਇਕੱਲੀ ਕਬੱਡੀ ਤੋਂ ਇਲਾਵਾ। ਤੇ ਹੁਣ ਇਹਨਾਂ ਸਾਰੀਆਂ ਗੇਮਾਂ ਦੇ ਵਿੱਚ ਉਹਨਾਂ ਨੂੰ ਭਾਗ ਲੈਣ ਦਾ ਮੌਕਾ ਮਿਲ ਜਾਂਦਾ। ਲਗਭਗ ਸਾਰੀਆਂ ਗੇਮਾਂ ਰੱਖੀਆਂ ਜਾਂਦੀਆਂ। ਟੈਕਨੀਕਲ ਸਕੋਰ ਹੈ, ਲਗਾਤਾਰ ਦੂਸਰੀ ਰੇਡ ਸੀ, ਇਸ ਲਈ ਪੁਆਇੰਟ ਦਿੱਤਾ ਗਿਆ ਹੈ ਤਲਵੰਡੀ ਸਾਬੋ ਨੂੰ।
ਟਰੈਕ ਖਾਲੀ ਕਰਦੇ ਬਈ।
ਪੁਆਇੰਟ ਜਾਫੀਆਂ ਦੇ ਹਿੱਸੇ ਦੇ ਵਿੱਚ।
Hello hello. ਸਾਰੇ ਗਰੁੱਪਾਂ ਦੇ ਉਹ ਫਿਨਿਸ਼ਿੰਗ ਲਾਈਨ ਤੇ ਐਥਲੈਟਿਕ ਟੇਬਲ ਲੱਗਿਆ, ਉੱਥੇ ਆ ਕੇ ਆਪਣਾ ਨਾਮ ਲਿਖਾ ਕੇ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। 200 ਮੀਟਰ ਦੇ ਐਥਲੀਟ ਸਾਰੇ ਗਰੁੱਪਾਂ ਦੇ।
ਲਮਕ ਗਿਆ ਮੁੰਡਾ, ਸਪੇਸ ਹੀ ਹੈ ਨਹੀਂ ਬਈ ਦੀ, ਹਵਾ ਵੀ ਨਹੀਂ ਟੱਪਦੀ, ਜਮਾਤ ਆ ਜਮਾਂ ਹੀ। ਵੈਰੀ ਗੁੱਡ, ਇਕੱਠਾ ਹੀ ਕਰਤਾ ਜੱਟ ਨੇ।
ਹੈਲੋ।
ਸੋਹਣੀ ਕੋਸ਼ਿਸ਼ ਸੀ, ਪਰ ਪੁਆਇੰਟ ਆ ਜਿਹੜਾ ਰੇਡਰ ਦੇ ਖਾਤੇ ਦੇ ਵਿੱਚ।
ਅਜੀਤ ਸਿੰਘ ਮਲਕਾਣਾ, ਅਜੀਤ ਸਿੰਘ ਮਲਕਾਣਾ 1 ਨੰਬਰ, ਜਗਤਾਰ ਸਿੰਘ ਕੋਟ ਭਗਤੂ, ਆਕਾਸ਼ਦੀਪ ਸਿੰਘ ਤਲਵੰਡੀ ਸਾਬੋ 3 ਨੰਬਰ, ਰਣਦੀਪ ਸਿੰਘ ਕੋਟ ਭਗਤੂ 4 ਨੰਬਰ, ਸੰਦੀਪ ਸਿੰਘ ਗਿਆਨਾ 5 ਨੰਬਰ, ਲਵਪ੍ਰੀਤ ਸਿੰਘ ਤਲਵੰਡੀ ਸਾਬੋ 6 ਨੰਬਰ, ਖੁਸ਼ਦੀਪ ਸਿੰਘ ਨੰਬਰ ਤੇ ਭਗਤ ਸਿੰਘ 13 ਨੰਬਰ।
ਬਹੁਤ ਸੋਹਣਾ ਫੁਰਤੀਲਾ ਮੁੰਡਾ, ਪੁਆਇੰਟ ਲੈ ਕੇ ਪਾਲੇ ਵੱਲ ਵਾਧਾ ਹੋਇਆ। ਲਓ ਜੀ, ਤਲਵੰਡੀ ਦਾ ਰੇਡਰ ਗਿਆ ਰੇਡ ਪਾਉਣ ਭਾਗੀ ਬਾਂਦਰ ਤੇ।
ਅਗਰ ਜੇ ਕੋਈ ਇਸ ਤੋਂ ਇਲਾਵਾ ਐਥਲੀਟ ਹੈ ਤਾਂ ਨੇਮ ਨੋਟ ਕਰਵਾ ਦੇ, ਕਿਉਂਕਿ
ਕਿਆ ਬਾਤ ਹੈ, ਫੁਰਤੀਲਾ ਪਤਲੇ ਜਿਹੇ ਸਰੀਰ ਦਾ ਮੁੰਡਾ, ਪਰ ਭਾਗੀ ਬਾਂਦਰ ਵਾਲਾ ਵੀ ਕਹਿੰਦਾ ਕਿੱਥੇ ਮਿੱਤਰਾ, ਮੈਂ ਕਿਹੜਾ ਘੱਟ ਆਂ। ਲਓ ਜੀ, ਕਰਤਾ ਇਕੱਠਾ ਜਵਾਨ ਨੇ।
200 ਮੀਟਰ ਅੰਡਰ 17,
ਭਾਗੀ ਬਾਂਦਰ ਡੇਲੀ ਸ਼ਾਮ ਨੂੰ ਗਰਾਊਂਡ ਦੇ ਵਿੱਚ ਸਾਰਾ ਪਿੰਡ ਹੁੰਦਾ ਲਗਭਗ, ਤੇ
ਅੰਡਰ 21, 31 ਟੂ 40, ਇਹ ਚਾਰ ਗਰੁੱਪਾਂ 'ਚ 200 ਮੀਟਰ ਦੀ ਜਿੰਨੀ ਦੌੜ ਆ ਹੋਣੀ ਹੈ।
ਭਾਗੀ ਬਾਂਦਰ ਵੀ ਇੱਕ ਦਿਨ ਤੁਹਾਨੂੰ ਜਾ ਕੇ ਰੂਬਰੂ ਕਰਵਾਵਾਂਗੇ।
ਜਿਹੜੇ ਵੀ ਖਿਡਾਰੀ 200 ਮੀਟਰ ਦੇ ਆ, ਉਹ ਆਪਣਾ ਨਾਮ ਨੋਟ ਕਰਵਾ ਦੇਣ।
ਵੀਰਾਂ ਦਾ ਮੈਨੂੰ ਸੱਦਾ ਆਇਆ ਸੀ, ਕਹਿੰਦੇ ਵੀ ਭਾਗੀ ਬਾਂਦਰ ਜ਼ਰੂਰ ਮਾਰੋ ਜੀ ਗੇੜਾ। ਜਦੋਂ ਪਿੰਡ ਦੇ ਮੋਹਤਬਾਰ ਤੇ ਪੁਰਾਣੇ ਖਿਡਾਰੀ ਛੋਟਿਆਂ ਨੂੰ ਗਾਈਡ ਕਰਦੇ ਨੇ ਤਾਂ ਫਿਰ ਕਹਿੰਦਾ ਕਿ ਗੇਮ ਦੇ ਵਿੱਚ ਬਹੁਤ ਨਿਖਾਰ ਆਉਂਦਾ ਹੈ। ਪਿੰਡ ਦੀ ਟੀਮ ਉਸ ਦੀ ਤਗੜੀ ਹੁੰਦੀ ਹੈ, ਚੰਗੀ ਹੁੰਦੀ ਹੈ, ਕਿਉਂਕਿ ਪੁਰਾਣੇ ਖਿਡਾਰੀ ਜਦੋਂ ਵਿੱਚ ਇਨਵੋਲਵ ਹੋਣ, ਉਹਨਾਂ ਦੀ ਗਾਈਡਲਾਈਨ ਦੇ ਨਾਲ, ਉਹਨਾਂ ਦੀ ਕੋਚਿੰਗ ਦੇ ਨਾਲ, ਤੇ
ਅੰਡਰ 17।
ਟੀਮ ਦੇ ਵਿੱਚ ਫਰਕ ਤਾਂ ਫਿਰ ਪੈਂਦਾ ਹੀ ਹੈ। ਲਓ ਜੀ, ਜਾਫੀ ਲਾਈਨ ਕੱਟ ਗਿਆ ਔਰ ਪੁਆਇੰਟ ਹੈ ਜਿਹੜਾ ਰੇਡਰ ਦੇ ਖਾਤੇ ਦੇ ਵਿੱਚ। ਬਹੁਤ ਸੋਹਣੀ ਜੱਜਮੈਂਟ, ਮੈਨੂੰ ਵੀ ਦਿਖ ਗਿਆ ਸੀ ਕਿ ਪੈਰ ਲਾਈਨ ਕੱਟ ਗਿਆ ਜਾਫੀ। ਭਾਗੀ ਬਾਂਦਰ ਦਾ ਰੇਡਰ ਰੇਡ ਤੇ। ਉਧਰ ਤਲਵੰਡੀ ਸਾਬੋ ਦੀ ਟੀਮ ਦੇ ਚਾਰ ਜਵਾਨ ਜਾਫ ਲਾਉਂਦੇ ਹੋਏ। ਵੈਰੀ ਗੁੱਡ, ਪੁਆਇੰਟ ਰੇਡਰ ਦਾ। ਚੱਲਿਆ ਤਲਵੰਡੀ ਦਾ ਰੇਡਰ ਰੇਡ ਪਾਉਣ। ਪੁਆਇੰਟ ਰੇਡਰ ਦਾ। ਟਾਈਮ ਕੀਪਰ ਨੇ ਸਰਦਾਰ ਗੁਰਮੀਤ ਸਿੰਘ ਜੀ। ਪੁਆਇੰਟ ਰੇਡਰ ਦਾ, ਸਰਦਾਰ ਬਲਦੇਵ ਸਿੰਘ। ਜਗਾਰਾਮ ਤੀਰਥ ਦੇ ਪਿੰਡ ਦੇ ਨੇ ਸਰਦਾਰ ਬਲਦੇਵ ਸਿੰਘ, ਬਹੁਤ ਤਕੜੇ ਕਬੱਡੀ ਨੈਸ਼ਨਲ ਔਰ ਸਰਕਲ ਦੇ ਤਕੜੇ ਪਲੇਅਰ ਰਹੇ ਆਪਣੇ ਸਮੇਂ ਦੇ ਵਿੱਚ। ਕਿਸੇ ਟਾਈਮ ਜਗਾਰਾਮ ਤੀਰਥ ਦਾ ਨਾਮ ਚੱਲਦਾ ਸੀ ਕਬੱਡੀ ਦੇ ਵਿੱਚ, ਉਹਨਾਂ ਦੇ ਵਿੱਚੋਂ ਇੱਕ ਸੀ ਬਲਦੇਵ ਸਿੰਘ। ਬਹੁਤ ਸੋਹਣਾ ਜੱਫਾ ਮੁੰਡੇ ਦਾ, ਬਹੁਤ ਸੋਹਣਾ ਸਟਰਗਲ ਤੇ ਪੁਆਇੰਟ ਆ ਜਿਹੜਾ ਜਾਫੀ ਦਾ। ਬਹੁਤ ਸੋਹਣਾ ਮਿੱਤਰਾ।
ਲਓ ਜੀ, ਭਾਗੀ ਬਾਂਦਰ ਦਾ ਮੁੰਡਾ ਚੱਲਿਆ ਫਿਰ ਰੇਡ। ਉਧਰ ਟੇਬਲ ਆਫੀਸ਼ੀਅਲ, ਸਕੋਰਰ ਆਪਣੀਆਂ ਸਕੋਰ ਸ਼ੀਟ ਵਗੈਰਾ ਔਰ ਸਕੋਰਾਂ ਦੀ। ਪੁਆਇੰਟ ਫਿਰ ਰੇਡਰ ਦਾ। ਲਓ ਜੀ।
13-10, ਤਲਵੰਡੀ 13, ਭਾਗੀ ਵਾਂਦਰ 10, ਤਲਵੰਡੀ ਜੇਤੂ।
ਵਿਨ। ਲਓ ਜੀ, ਤਲਵੰਡੀ 13-10 ਦੇ ਸਕੋਰ ਦੇ ਨਾਲ ਜੇਤੂ ਰਿਹਾ ਭਾਗੀ ਬਾਂਦਰ ਤੋਂ। ਇਹ ਰਹੇ ਤਲਵੰਡੀ ਦੇ ਗੱਭਰੂ, ਜਿਹੜੇ ਭਾਗੀ ਬਾਂਦਰ ਤੋਂ 3 ਪੁਆਇੰਟਾਂ ਦੇ ਨਾਲ ਇਸ Match ਦੇ ਵਿੱਚ ਜੇਤੂ ਰਹੇ।